ਦੋਸਤੋ, ਬੜੇ ਜ਼ਿਆਦਾ ਕਿਸਾਨ ਜਿਨ੍ਹਾਂ ਜਿਨ੍ਹਾਂ ਨੇ ਤੂੜੀ ਵੇਚਣੀ ਹੈ ਐਤਕੀ, ਉਹ ਇੱਕ ਹੀ ਗੱਲ ਨੂੰ ਲੈ ਕੇ ਬੜੇ ਜ਼ਿਆਦਾ ਪਰੇਸ਼ਾਨ ਸੀ ਕਿ ਐਤਕੀ ਤੂੜੀ ਦੇ ਰੇਟ ਨਹੀਂ ਵੱਧਦੇ, ਤੂੜੀ ਦੇ ਰੇਟ ਨਹੀਂ ਵੱਧਦੇ। ਪਰ ਇਸ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਖੁਸ਼ਖਬਰੀ ਹੈ, ਤੂੜੀ ਦੇ ਰੇਟ ਵੱਧ ਚੁੱਕੇ ਨੇ। ਪਿਛਲੇ 2 ਦਿਨਾਂ ਤੋਂ ਆਪਾਂ ਨੂੰ ਕਾਫੀ ਜ਼ਿਆਦਾ ਤੂੜੀ ਦੇ ਰੇਟ ਜਿਹੜੇ ਵੱਧਦੇ ਨਜ਼ਰ ਆ ਚੁੱਕੇ ਨੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ। ਇਸ ਵੀਡੀਓ ਦੇ ਵਿੱਚ ਮੈਂ ਡਿਟੇਲ ਵਾਈਜ਼ ਤੁਹਾਨੂੰ ਦੱਸੂੰਗਾ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨਾ ਕੁ ਰੇਟ ਚਲੀ ਜਾਂਦਾ ਹੈ, ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕੁ ਰੇਟ ਚਲੀ ਜਾਂਦਾ ਹੈ। ਸੋ ਦੋਸਤੋ, ਜਿਵੇਂ ਹੀ ਠੰਡ ਗਈ ਹੈ, ਠੰਡ ਜਾਣ ਤੋਂ ਬਾਅਦ ਦੇ ਵਿੱਚ ਬੜੀਆਂ ਜ਼ਿਆਦੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਦੁਬਾਰੇ ਚੱਲ ਪਈਆਂ ਨੇ, ਜਿਨ੍ਹਾਂ ਦੇ ਵਿੱਚ ਤੂੜੀ ਬਾਲੀ ਜਾਂਦੀ ਏ। ਤਾਂ ਉਹ ਫੈਕਟਰੀਆਂ ਚੱਲਣ ਦੇ ਕਾਰਨ ਤੂੜੀ ਦੇ ਰੇਟਾਂ ਦੇ ਵਿੱਚ ਆਪਾਂ ਨੂੰ ਫਿਰ ਤੋਂ ਦੁਬਾਰੇ ਜਿਹੜੇ ਉਛਾਲ ਨੇ ਉਹ ਆਉਂਦੇ ਨਜ਼ਰ ਆ ਚੁੱਕੇ ਨੇ। ਪਿਛਲੇ 2 ਦਿਨਾਂ ਦੇ ਵਿੱਚ ਜੋ ਜੋ ਵੀ ਅਸੀਂ ਨੋਟ ਕੀਤਾ ਹੈ, ਉਹ ਇਦਾਂ ਹੀ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਹਾਂ। ਜਿੱਥੇ ਪਹਿਲਾਂ ਤੂੜੀ ਦੇ ਰੇਟ ਲਗਭਗ 350 ਤੇ ਆ ਗਏ ਸੀ, ਉੱਥੇ ਹੁਣ ਤੂੜੀ ਦੇ ਰੇਟ 675 ਤੱਕ ਜਾਂ ਕਈ ਜ਼ਿਲ੍ਹਿਆਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ 700 ਰੁਪਏ ਤੱਕ ਵੀ ਤੂੜੀ ਦੇ ਰੇਟ ਜਿਹੜੇ ਜਾਂਦੇ ਉਹ ਨਜ਼ਰ ਆ ਚੁੱਕੇ ਨੇ। ਸਭ ਤੋਂ ਪਹਿਲੇ ਨੰਬਰ ਤੇ ਜੇਕਰ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ 590 ਰੁਪਏ ਟੌਪ tudi da rate ਜਿਹੜਾ ਲੱਗ ਚੁੱਕਾ ਹੈ। ਗੁਰਦਾਸਪੁਰ 570 ਰੁਪਏ, ਤਰਨਤਾਰਨ 540 ਰੁਪਏ, ਜਲੰਧਰ 600 ਰੁਪਏ, ਲੁਧਿਆਣੇ 630 ਰੁਪਏ ਤੱਕ ਤੂੜੀ ਜਿਹੜੀ ਜਾ ਚੁੱਕੀ ਹੈ। ਮੋਹਾਲੀ ਤੇ ਬਠਿੰਡੇ ਦੇ ਵਿੱਚ tudi da rate ਜਿਹੜਾ 600 ਰੁਪਏ ਆਪਾਂ ਨੂੰ ਦੋਵਾਂ ਦੇ ਵਿੱਚ ਵੇਖਣ ਨੂੰ ਜਿਹੜਾ ਮਿਲਿਆ ਹੈ ਪਿਛਲੇ 2 ਦਿਨਾਂ ਦੇ ਵਿੱਚ ਟੌਪ ਰੇਟ ਜਿਹੜਾ। ਮਾਨਸੇ ਦੇ ਵਿੱਚ ਥੋੜਾ ਜਿਹਾ ਰੇਟ ਤੂੜੀ ਦਾ ਘੱਟ ਹੈ, 425 ਰੁਪਏ ਪ੍ਰਤੀ ਕੁਆਂਟਲ ਚੱਲੀ ਜਾਂਦੀ ਏ। ਕੋਟਕਪੂਰੇ ਦੇ ਵਿੱਚ 550 ਰੁਪਏ, ਮਲੇਰਕੋਟਲੇ ਦੇ ਵਿੱਚ 540 ਤੇ ਅਬੋਹਰ ਵਾਲੇ ਜਿਹੜਾ ਇਲਾਕਾ ਹੈ ਉਧਰ ਆਪਾਂ ਨੂੰ ਤੂੜੀ ਦਾ ਰੇਟ ਜਿਹੜਾ 670 ਰੁਪਏ ਪ੍ਰਤੀ ਕੁਆਂਟਲ ਚੱਲਦਾ ਜਿਹੜਾ ਨਜ਼ਰ ਹੈ ਉਹ ਆਈ ਜਾਂਦਾ ਹੈ। ਜਿਹੜੇ ਜਿਹੜੇ ਇਲਾਕੇ ਰਹਿ ਵੀ ਗਏ ਨੇ, ਹਰ ਇੱਕ ਇਲਾਕੇ ਦੇ ਵਿੱਚ ਤੂੜੀ ਦਾ ਰੇਟ 150 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਆਪਾਂ ਨੂੰ ਵੱਧ ਜਿਹੜਾ ਨਜ਼ਰ ਆ ਚੁੱਕਾ ਹੈ ਪਿਛਲੇ 2 ਦਿਨਾਂ ਦੇ ਵਿੱਚ। ਜੇਕਰ ਤੁਸੀਂ ਤੂੜੀ ਵੇਚਣੀ ਚਾਹੁੰਦੇ ਹੋ ਤਾਂ ਪੁਰਾਣੇ ਰੇਟਾਂ ਦੇ ਉੱਤੇ ਨਾ ਕਿਤੇ ਵੇਚ ਦਿਓ ਜੇ, ਤੂੜੀ ਦੇ ਰੇਟ ਵੱਧ ਚੁੱਕੇ ਨੇ। ਪਿੰਡਾਂ ਦੇ ਵਿੱਚੋਂ ਵੀ ਜੇਕਰ ਤੁਸੀਂ ਘਰੋਂ ਹੀ ਤੂੜੀ ਵੇਚੋਗੇ ਤਾਂ ਘੱਟੋ ਘੱਟ 100 ਰੁਪਏ ਜਿਹੜਾ ਤੁਹਾਨੂੰ ਰੇਟ ਹੈ ਤੂੜੀ ਦਾ ਉਹ ਵੱਧ ਵੇਖਣ ਨੂੰ ਜ਼ਰੂਰ ਲਾਜ਼ਮੀ ਮਿਲੇਗਾ ਪੁਰਾਣੇ ਰੇਟਾਂ ਦੇ ਨਾਲੋਂ। ਜਿੰਨਾ ਰੇਟ ਤੁਹਾਨੂੰ ਪੁਰਾਣਾ ਪਹਿਲਾਂ ਜਿਹੜਾ ਦਲਾਲ ਦਿੰਦੇ ਸੀ, ਮੰਨ ਕੇ ਚਲੋ ਜੇਕਰ 400 ਦਿੰਦੇ ਸੀ ਤਾਂ ਘਰੋਂ ਤੁਹਾਡੀ ਤੂੜੀ ਜਿਹੜੀ ਹੈ 500 ਨੂੰ ਵਿਕ ਜਾਊਗੀ। ਅਗਲੇ ਬੰਨੇ ਜਾ ਕੇ ਉਹ ਜਿਹੜੀ ਤੁਹਾਡੀ ਤੂੜੀ ਹੈ ਸ਼ਹਿਰ ਦੇ ਵਿੱਚ 600 ਜਾਂ 650 ਤੱਕ ਵੀ ਪ੍ਰਤੀ ਕੁਆਂਟਲ ਜਿਹੜੀ ਹੁਣ ਵਿਕੀ ਜਾਂਦੀ ਏ। ਜੇਕਰ ਫੈਕਟਰੀਆਂ ਚੱਲਦੀਆਂ ਰਹਿੰਦੀਆਂ ਨੇ ਬਿਲਕੁਲ ਇਸੇ ਤਰ੍ਹਾਂ ਹੀ ਤੇ ਤੂੜੀ ਦੇ ਰੇਟ ਆਪਾਂ ਨੂੰ ਫਿਰ ਤੋਂ ਇੱਕ ਵਾਰ ਟੌਪ ਜਿਹੜੇ ਵੇਖਣ ਨੂੰ ਮਿਲਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇਕਰ ਬੰਦ ਹੋ ਜਾਣਗੀਆਂ, ਫੈਕਟਰੀਆਂ ਦੇ ਸਿਰ ਤੇ ਹੀ ਤੂੜੀ ਦੇ ਰੇਟ ਜਿਹੜੇ ਚੱਲਦੇ ਨੇ। ਪਸ਼ੂ ਤਾਂ ਤੁਸੀਂ ਜਾਣਦੇ ਹੋ ਕਿ ਬੜੇ ਜ਼ਿਆਦਾ ਘਟ ਚੁੱਕੇ ਨੇ ਪੰਜਾਬ ਦੇ ਵਿੱਚੋਂ, ਫੈਕਟਰੀਆਂ ਦੇ ਸਿਰ ਦੇ ਉੱਤੇ ਹੀ ਤੂੜੀ ਚੱਲਦੀ ਹੈ। ਜੇਕਰ ਫੈਕਟਰੀਆਂ ਚੱਲਣਗੀਆਂ ਤਾਂ ਤੂੜੀ ਮਹਿੰਗੀ ਹੋ ਜਾਊਗੀ, ਜੇਕਰ ਬੰਦ ਹੋ ਜਾਣਗੀਆਂ ਤਾਂ ਤੂੜੀ ਜਿਹੜੀ ਆਪਾਂ ਨੂੰ ਉਹ ਸਸਤੀ ਜਿਹੜੀ ਨਜ਼ਰ ਆਊਗੀ ਪੰਜਾਬ ਦੇ ਵਿੱਚ। ਸੋ ਇਹ ਵੀਡੀਓ ਜਿਹੜੀ ਹੈ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਇਹਨੂੰ ਆਪਣੇ ਭੈਣਾਂ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਕਰਿਓ ਜੀ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਤੂੜੀ ਦੇ ਰੇਟ ਜਿਹੜੇ ਵੱਧ ਚੁੱਕੇ ਨੇ ਦੁਬਾਰੇ ਤੋਂ ਪੰਜਾਬ ਦੇ ਵਿੱਚ, ਉਹ ਤੂੜੀ ਕਿਤੇ ਸਸਤੇ ਭਾਅ ਤੇ ਵੇਚ ਨਾ ਦੇਣ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।